ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਰਾਮਪੁਰਾ। 1 ਤਰੀਕ ਦੀ ਲੱਗੀ ਹੋਈ ਹੈ, 11ਵਾਂ ਮਹੀਨਾ 2025। ਬਹੁਤ ਚੰਗੀਆਂ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ। ਬਹੁਤ ਹੀ ਵਧੀਆ ਇੱਕ ਚੰਗੀ ਮੱਝ। ਬਹੁਤ ਵਧੀਆ ਚੰਗੇ ਅਡਰ ਦੀ ਬਾਈ ਮੰਡੀ ਰਾਮਪੁਰਾ ਤੇ ਲੈ ਕੇ ਪਹੁੰਚੇ ਹੋਏ ਆ। ਗੱਲਬਾਤ ਕਰ ਉਰਾਂ ਹੀ ਬਾਈ, ਸਾਹਮਣੇ ਹੋਈ ਮਾੜਾ ਜਿਹਾ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਠਾਕ ਜੀ, ਵਧੀਆ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਅਤਲਾ ਕਲਾਂ ਤੋਂ ਜੀ।
ਵੱਡਾ ਅਤਲਾ?
ਹਾਂਜੀ।
ਜ਼ਿਲ੍ਹਾ ਮਾਨਸਾ?
ਹਾਂਜੀ।
ਕਿਹੜੇ ਸੂਏ ਸੂਈ ਹੋਈ ਹੈ ਮੱਝ ਆਪਣੀ ਇਹ?
ਇਹ ਦੂਜੇ ਸੂਏ ਜੀ।
ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਜੀ 13-14 ਲੀਟਰ ਪੱਕਾ।
ਦੇ ਦੂ ਖੁੱਲਾ?
ਹਾਂਜੀ ਹਾਂ।
ਤੇ ਕੀ ਰੇਟ ਕਰਤਾ?
1.35 ਜੀ।
ਕਿੱਥੋਂ ਕੁ ਤੱਕ ਛੱਡਣੀ ਆ?
ਆਜੋ ਬੁਲਾ ਲੈਂਦੇ। ਛੱਡ ਦਾਂਗੇ ਜੀ 1.25 25 ਨੂੰ।
1.25 ਛੱਡ ਦਿਆਂਗੇ ਬਾਈ ਕਹਿੰਦਾ। ਬਹੁਤ ਵਧੀਆ ਚੰਗੀ ਮੱਝ ਲੈ ਕੇ ਪਹੁੰਚਿਆ ਹੋਇਆ ਬਾਈ। ਵੱਡਾ ਅਤਲਾ ਪਿੰਡ ਆ ਬਾਈ ਦਾ, ਜੱਗੇ ਫੌਜੀ ਵਾਲਾ। ਹੋਰ ਵੀ ਆਪਣੀ ਕਿ ਇਹੀ ਇੱਕ?
ਇੱਕੋ ਹੀ ਹੈ ਜੀ।
ਬਹੁਤ ਚੰਗੀ ਝੋਟੀ ਆ। ਜਾਣਕਾਰੀ ਦੇਤੀ ਬਾਈ ਨੇ। ਬਹੁਤ ਚੰਗੀਆਂ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ ਆ। ਆਪਣੀ ਹੈ ਬਾਈ? ਕਿਹੜੇ ਸੂਏ ਸੂਣਾ ਕਿ ਸੂਈ ਪਈ ਆ?
ਸੂਣਾ।
ਕਿਹੜੇ ਸੂਏ?
ਇਹਨੇ ਦੂਜੇ।
ਕੀ ਰੇਟ ਕਰਤਾ?
1.30।
1.30 ਰੇਟ ਆ, ਦੂਜੇ ਸੂਏ ਸੂਣ ਵਾਲੀ ਮੱਝ ਆ। ਚੰਗੀਆਂ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ ਬਾਈ ਜੀ। ਬਹੁਤ ਹੀ ਵਧੀਆ, ਬਹੁਤ ਡਬਲ ਮੱਝ ਖੜੀ ਆ। ਆਪਣੀ ਆ? ਸੂਈ ਵੀ ਸੂਣਾ ਇਹਨੇ ਜੀ? ਕਿਹੜੇ ਸੂਏ? ਤੀਜੇ ਸੂਏ ਸੂਈ ਹੋਈ ਮੱਝ ਆ, ਬਹੁਤ ਡਬਲ ਵੱਡਾ ਅਡਰ ਆ। ਕੀ ਰੇਟ ਕਰਤਾ ਇਹਦਾ? ਕਿੱਥੋਂ ਕੁ ਤੱਕ ਛੱਡਣੀ ਆ?
ਦੇਖ ਲਓ ਤੁਸੀਂ, ਦੇਖੋ।
1.80 ਤੱਕ ਦੇ ਦੋਗੇ? 1.80 ਦੇ ਦੂੰ ਬਾਈ ਕਹਿੰਦਾ। ਬਹੁਤ ਵਧੀਆ ਦੁੱਧ ਵਾਲੀ ਮੱਝ ਆ ਬਾਈ ਜੀ, ਤੀਜੇ ਸੂਏ ਸੂਈ ਹੋਈ ਆ। ਟੌਪ ਦਾ ਨਗੀਨਾ ਕਹਿ ਸਕਦੇ ਆ ਇੱਕ। ਤਾਂ ਹੀ ਬੜਾ ਰੌਲਾ ਬਾਈ।
ਬਹੁਤ ਚੰਗੀਆਂ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ।
ਝੋਟੀਆਂ ਪਾ ਦੇ ਪਹਿਲਾਂ, ਪਹਿਲਾਂ ਝੋਟੀਆਂ ਪਾ ਦੇ।
ਕਿੱਥੇ ਆ?
ਆਖਰੀ।
ਆ ਜਾ।
ਆਖਰੀ ਆ ਬਾਈ ਦੀ, ਆਪਣੀ ਨਾਲ ਦੀ ਆ।
ਆਹਾ, ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
3 ਦਿਨ ਹੋ ਗਏ।
ਕਿੰਨਾ ਕੁ ਬੋਲਾ ਹੁਣ?
ਹੁਣ ਵੇਖੋ, ਕੱਢ ਦੂਗੀ 8-9 ਲੀਟਰ ਦਾ।
ਕੀ ਰੇਟ ਕਰਤਾ ਇਹਦਾ?
120।
120। ਤੇ ਉਹਦਾ ਆਪਣੀ ਦਾ?
ਇੱਕ ਵੀ ਹੋਵੇ ਰੱਖ ਲੈ ਫਿਰ।
ਦੇਣ ਲੈਣ ਵਾਲੀ ਗੱਲ ਕਰੋ ਯਾਰ।
ਝੋਟੀ ਵੇਖ, 11-12 ਕਿਲੋ ਦੁੱਧ ਹੁਣ 8 ਦਿਨ ਹੋ ਗਏ, 7 ਦਿਨ ਸੂਈ ਨੂੰ।
ਹਫਤਾ ਇਹਨੂੰ ਸੂਈ ਨੂੰ ਹੋ ਗਿਆ ਹੈ।
ਹੁਣ ਬਣਾ, ਹਫਤਾ ਤੋਂ ਘੱਟ ਹੀ ਹੋਊਗਾ, ਇੱਕ ਅੱਧਾ ਦਿਨ ਦਾ।
ਅੱਛਾ, ਇੱਕ ਵੀ ਇਹਦਾ ਹੈ। ਨੰਬਰ ਬੋਲ ਫਿਰ।
80543।
ਅੱਛਾ।
98674।
ਮਿਹਰਬਾਨੀ, ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਮੰਡੀ ਰਾਮਪੁਰਾ ਲੱਗੀ ਹੋਈ ਹੈ 1 ਤਰੀਕ ਦੀ। ਉਹ ਟੌਪ ਦੇ ਨਗੀਨੇ ਮੱਝਾਂ ਪਹੁੰਚੀਆਂ ਹੋਈਆਂ ਇੱਥੇ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ